ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ। ਸਾਂਝਾ ਫੋਰਮ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਕਰਦੀ ਕੀ?
ਹੇਰਾ ਫੇਰੀ 420।
ਹੇਰਾ ਫੇਰੀ ਚੱਕ ਦਿਆਂਗੇ।
ਧੌਣ ਤੇ ਗੋਡਾ ਰੱਖ ਦਿਆਂਗੇ।
ਆਪਾਂ ਪੈਨਸ਼ਨ ਦੇ ਅਕੋਰਡਿੰਗ ਜਿਹੜਾ ਆਪਣਾ ਮੁੱਦਾ ਹੈ, ਮੰਗਾਂ ਨੇ, ਉਹਦੇ ਅਕੋਰਡਿੰਗ ਆਪਾਂ ਬੋਲਣਾ ਹੈ, ਕਿਉਂਕਿ ਪੈਨਸ਼ਨ ਦਾ ਇੱਕ ਗੰਭੀਰ ਮੁੱਦਾ ਹੈ।
ਸਾਡੀ ਗੱਲ ਨਹੀਂ ਸੁਣਦੇ, ਹਾਏ ਹਾਏ, ਹਾਏ ਹਾਏ, ਹਾਏ ਹਾਏ। ਸਾਡੀ ਗੱਲ ਨਹੀਂ ਸੁਣਦੇ, ਹਾਏ ਹਾਏ, ਹਾਏ ਹਾਏ, ਹਾਏ।
ਭਗਵੰਤ ਮਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਹੇਰਾ ਫੇਰੀ ਚੱਕ ਦਿਆਂਗੇ।
ਧੌਣ ਤੇ ਗੋਡਾ ਰੱਖ ਦਿਆਂਗੇ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Azz News24 ਤੇ ਮੈਂ ਤੁਹਾਡੇ ਨਾਲ ਜਸਵਿੰਦਰ ਬੋਪਾਰਾਏ। ਅੱਜ ਅਸੀਂ ਮੌਜੂਦ ਹਾਂ ਜਲਾਲਾਬਾਦ ਦੇ ਬਿਜਲੀ ਦਫ਼ਤਰ ਵਿਖੇ, ਜਿੱਥੇ ਕਿ ਟੈਕਨੀਕਲ ਸਰਵਿਸ ਯੂਨੀਅਨ ਵੱਲੋਂ ਜੋ ਧਰਨਾ ਲਗਾਇਆ ਗਿਆ ਆਪਦੀਆਂ ਮੰਗਾਂ ਨੂੰ ਪੂਰਾ ਕਰਵਾਉਣ ਦੇ ਲਈ। ਤਾਂ ਗੱਲਬਾਤ ਕਰਦੇ ਹਾਂ, ਸਾਡੇ ਨਾਲ ਅਫਸਰ ਵੀ ਮੌਜੂਦ ਨੇ ਕਿ ਕੀ ਮੰਗਾਂ ਨੇ ਪੂਰੀਆਂ, ਕਿਸ ਤਰੀਕੇ ਨਾਲ ਇਹ ਧਰਨਾ ਚੱਲ ਰਿਹਾ। ਬਾਈ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਸ਼ੁਭ ਨਾਮ ਜੀ ਰਜੇਸ਼ ਕੁਮਾਰ।
ਡਿਪਾਰਟਮੈਂਟ?
PSPCL। ਫਿਲਹਾਲ ਮੈਂ ਟੈਕਨੀਕਲ ਸਰਵਿਸ ਯੂਨੀਅਨ ਦੇ ਵਿੱਚ ਜਲਾਲਾਬਾਦ ਸਬਰਬਨ ਦਾ ਪ੍ਰਧਾਨ ਹਾਂ ਜੀ।
ਕੀ ਮੰਗਾਂ ਕੀ ਨੇ, ਤੁਸੀਂ ਅੱਜ ਨਾਅਰੇਬਾਜ਼ੀ ਕਰ ਰਹੇ ਹੋ?
ਅੱਜ ਅਸੀਂ ਪੰਜਾਬ ਯੂਟੀ ਮੁਲਾਜ਼ਮ ਫਰੰਟ ਦੇ ਵੱਲੋਂ ਦੇ ਉਹਨਾਂ ਦੇ ਸੱਦੇ ਤੇ ਜਿਹੜੇ ਸਾਡੇ ਆ ਸਭ ਤੋਂ ਪਹਿਲੀ ਮੰਗ ਜਿਹੜੀ ਕਿ ਪੁਰਾਣੀ ਪੈਨਸ਼ਨ ਬਹਾਲੀ, ਕਿਉਂਕਿ ਜਦੋਂ ਵੀ ਸਰਕਾਰ ਸੱਤਾ ਦੇ ਵਿੱਚ ਆਈ ਸੀ ਤਾਂ ਉਹਨਾਂ ਨੇ ਇਹ ਵਾਅਦਾ ਕਰਕੇ ਆਈ ਸੀ ਵੀ ਜਿਹੜੀ ਅਸੀਂ ਸਾਰੇ ਪੰਜਾਬ ਦੇ ਮੁਲਾਜ਼ਮਾਂ ਨੂੰ ਆਪਣੇ ਪੁਰਾਣੀ ਪੈਨਸ਼ਨ ਜਿਹੜੀ ਹੈ ਲਾਗੂ ਕਰ ਦੇਂਗੇ, ਪਰ ਲਗਭਗ 1 ਸਾਲ ਦਾ ਸਮਾਂ ਬੀਤ ਚੁੱਕਾ ਹੈ ਜਦੋਂ ਇਹਨਾਂ ਨੇ ਐਲਾਨ ਕੀਤਾ ਸੀ।
ਕਦੋਂ ਤੋਂ ਬੰਦ ਹੈ ਪੈਨਸ਼ਨ?
ਪੈਨਸ਼ਨ ਲਗਭਗ ਸੰਨ 2003 ਤੋਂ ਨਵੀਂ ਭਰਤੀ ਨੂੰ ਕੋਈ ਵੀ ਪੈਨਸ਼ਨ ਨਹੀਂ ਦਿੱਤੀ ਜਾ ਰਹੀ। ਤਾਂ ਕਿਉਂਕਿ 1 ਸਾਲ ਹੋ ਗਿਆ ਇਹਨਾਂ ਨੇ ਐਲਾਨ ਕੀਤਾ, ਪਰ ਜਿਹੜਾ ਐਲਾਨ ਐਲਾਨ ਹੀ ਰਹਿ ਗਿਆ ਤੇ ਇਸ ਨੂੰ ਕੋਈ ਵੀ ਅਮਲੀ ਜਾਮਾ ਨਹੀਂ ਪਹੁੰਚਾਇਆ ਗਿਆ, ਜਿਸ ਦੇ ਸਬੰਧ ਦੇ ਵਿੱਚ ਅਸੀਂ ਪਿਛਲੇ ਕਾਫੀ ਮੁਲਾਜ਼ਮ ਸੰਘਰਸ਼ ਕਮੇਟੀ ਦੇ ਸੱਦੇ ਤੇ ਜਾਂ ਹੋਰ ਵੀ ਜਿੰਨੀਆਂ ਵੀ ਜਥੇਬੰਦੀਆਂ ਪੰਜਾਬ ਸਰਕਾਰ ਦੇ ਅਧੀਨ ਕੰਮ ਕਰਦੀਆਂ ਹਨ, ਮੁਲਾਜ਼ਮ ਸੰਘਰਸ਼ ਕਮੇਟੀ ਜਾਂ ਪੈਨਸ਼ਨ ਐਸੋਸੀਏਸ਼ਨ ਜਾਂ ਜਿਹੜੇ ਜਿਵੇਂ ਕਿ ਹੁਣ ਆਪਾਂ ਵੇਖ ਰਹੇ ਹੜਤਾਲੀ ਕਰਮਚਾਰੀ ਕਾਫੀ ਪਿਛਲੇ ਲਗਭਗ 35 ਦਿਨਾਂ ਤੋਂ ਆਪਣੇ ਜਿਹੜੇ ਸਕੱਤਰੇ ਦੇ ਮੁਲਾਜ਼ਮ ਹਨ, ਉਹ ਕਲਮ ਛੋੜ ਹੜਤਾਲ ਤੇ ਹਨ। ਇਸ ਦੇ ਨਾਲ ਅਸੀਂ ਵੀ ਆਪਣੇ ਨਾਲ ਸਮੇਂ-ਸਮੇਂ ਤੇ ਇਸ ਦੇ ਵਿਰੁੱਧ ਪ੍ਰਦਰਸ਼ਨ ਕਰ ਰਹੇ ਹਾਂ ਜੀ।
ਤੁਹਾਡੀ ਯੂਨੀਅਨ ਦੀ ਕੋਈ ਸਰਕਾਰ ਨਾਲ ਮੀਟਿੰਗ ਹੋਈ ਹੈ ਇਸ ਮਸਲੇ ਤੇ?
ਸਾਡੀ ਨਿਵੇਕਲੀ ਮੀਟਿੰਗ ਨਹੀਂ ਹੋਈ। ਪੰਜਾਬ ਯੂਟੀ ਮੁਲਾਜ਼ਮ ਨੂੰ ਇਹ ਜਿਹੜੀ ਪੰਜਾਬ ਸਰਕਾਰ ਹੈ, ਇਸ ਨੇ ਮੀਟਿੰਗ ਦਿੱਤੀ ਸੀ, ਪਰ ਪਿਛਲੀ 7-8 ਤਰੀਕ ਨੂੰ ਇਹਨਾਂ ਨੇ ਜਿਹੜੀ ਮੀਟਿੰਗ ਦਿੱਤੀ ਸੀ, ਭਗਵੰਤ ਮਾਨ ਸਰਕਾਰ ਹੁਣ ਉਸ ਮੀਟਿੰਗ ਤੋਂ ਭੱਜ ਚੁੱਕੀ ਹੈ ਜੀ। ਤਾਂ ਇਸ ਲਈ ਇਸ ਦੇ ਵਿਰੁੱਧ ਅਸੀਂ ਆਪਣਾ ਇਹ ਰੋਸ ਪ੍ਰਦਰਸ਼ਨ ਕਰ ਰਹੇ ਹਾਂ।
ਆਉਣ ਵਾਲੇ ਸਮੇਂ 'ਚ ਮੰਗਾਂ ਨਹੀਂ ਪੂਰੀਆਂ ਕਰਦੀ ਸਰਕਾਰ ਤਾਂ ਤੁਹਾਡਾ ਅਗਲਾ ਸਟੈਪ ਕੀ ਹੋਵੇਗਾ?
ਸਾਨੂੰ ਜੋ ਵੀ ਉੱਪਰੋਂ ਸਾਡੇ ਜਿਹੜੇ ਆਗੂ ਹਨ, ਸਟੇਟ ਦੇ ਆਗੂ ਹਨ, ਜੋ ਵੀ ਸੱਦਾ ਦਿੱਤਾ ਜਾਏਗਾ, ਅਸੀਂ ਉੱਤੇ ਫੁੱਲ ਚੜਾਵਾਂਗੇ ਤੇ ਪੂਰੀ ਜ਼ੋਰ ਸ਼ੋਰ ਦੇ ਨਾਲ ਇਸ ਦਾ ਵਿਰੋਧ ਕਰਾਂਗੇ।
ਕਿੰਨੇ ਦਿਨ ਹੋ ਗਏ ਨੇ ਅੱਜ ਹੜਤਾਲ ਕੀਤੀ ਨੂੰ?
ਇਹ ਸਾਡਾ ਜਿਹੜਾ ਇਹ ਧਰਨਾ ਚੱਲ ਰਿਹਾ ਹੈ, ਜਦੋਂ ਕਿ ਹੜਤਾਲ ਦੇ ਵਿੱਚ ਜਿਹੜੇ ਸਾਡੇ ਕਲਮ ਛੋੜ ਹੜਤਾਲ ਦੇ ਵਿੱਚ ਜਿਹੜਾ PSMSU ਦੇ ਵਿੱਚ ਵੱਲੋਂ ਲਗਭਗ 35 ਤੋਂ 40 ਦਿਨ ਹੋ ਗਏ ਹਨ ਕਲਮ ਛੋੜ ਹੜਤਾਲ ਚੱਲ ਰਹੀ ਹੈ। ਹੁਣ ਇਸ ਦੇ ਨਾਲ ਹੀ ਆਪਾਂ ਵੇਖ ਰਹੇ ਹਾਂ ਕਿ ਹੋਮਗਾਰਡ ਵਾਲੇ ਸਾਥੀ ਵੀ ਜਿਨ੍ਹਾਂ ਨੇ ਕਿ ਆਪਣਾ ਪ੍ਰਦਰਸ਼ਨ ਕੀਤਾ ਹੈ, ਕਿਉਂਕਿ ਜਿਹੜਾ ਕੋਈ ਵੀ ਇਨਸਾਨ ਹੈ ਉਹ ਅਗਰ ਜਦੋਂ ਰਿਟਾਇਰ ਹੋ ਜਾਂਦਾ ਹੈ ਤਾਂ ਉਸ ਨੂੰ ਜਿਹੜੀ ਨਿਊ ਪੈਨਸ਼ਨ ਸਕੀਮ ਲਾਗੂ ਕੀਤੀ ਹੈ ਉਸ ਦੇ ਵਿੱਚ ਬਹੁਤ ਨਿਗੁਣੀ ਜਿਹੀ ਜਿਹੜੀ ਉਜਰਤ ਮਿਲਦੀ ਹੈ, ਜਿਸ ਦੇ ਨਾਲ ਉਸ ਦਾ ਗੁਜ਼ਾਰਾ ਨਹੀਂ ਹੋ ਸਕਦਾ, ਕਿਉਂਕਿ 58 ਸਾਲ ਦੀ ਉਮਰ ਤੋਂ ਬਾਅਦ ਬੰਦਾ ਕੋਈ ਵੀ ਕੰਮ ਕਰਨ ਦੇ ਯੋਗ ਨਹੀਂ ਰਹਿ ਜਾਂਦਾ।
ਕਲਮ ਛੋੜ ਹੜਤਾਲ ਜਿਹੜੀ ਕੀਤੀ ਤੁਸੀਂ, ਕੋਈ ਅਸਰ ਪਿਆ ਸਰਕਾਰ ਤੇ?
ਫਿਲਹਾਲ ਸਰਕਾਰ ਜਿਹੜੀ ਹੈ ਇਸ ਤੋਂ ਪਾਸਾ ਵੱਟ ਰਹੀ ਹੈ, ਕਿਉਂਕਿ ਜਦੋਂ ਇਹ ਭਗਵੰਤ ਮਾਨ ਸਰਕਾਰ ਆਪਣੇ ਸ਼ਾਸਨ ਦੇ ਵਿੱਚ ਆਉਣ ਤੋਂ ਪਹਿਲਾਂ ਇਸ ਦਾ ਵਾਅਦਾ ਸੀਗਾ ਕਿ ਸਾਡੇ ਆਉਣ ਦੇ ਦੌਰਾਨ ਕਿਸੇ ਵੀ ਕਰਮਚਾਰੀ ਨੂੰ ਕੋਈ ਵੀ ਹੜਤਾਲ, ਧਰਨਾ, ਮੁਜ਼ਾਹਰਾ ਕਰਨ ਦੀ ਲੋੜ ਨਹੀਂ ਪਏਗੀ, ਪਰ ਇਸ ਨੂੰ ਪੰਜਾਬ ਦੇ ਲੋਕਾਂ ਦਾ ਦੁਖਾਂਤ ਹੀ ਕਹਿ ਸਕਦੇ ਹਾਂ ਕਿ ਇਸ ਸਰਕਾਰ ਦੇ ਅਧੀਨ ਅੱਜ ਤੱਕ ਰਿਕਾਰਡ ਤੋੜ ਧਰਨੇ, ਮੁਜ਼ਾਹਰੇ, ਹੜਤਾਲਾਂ ਚੱਲ ਰਹੀਆਂ ਹਨ, ਪਰ ਇਹ ਜਿਹੜੀ ਸਰਕਾਰ ਹੈ ਲਗਾਤਾਰ ਮੁਲਾਜ਼ਮਾਂ ਦੀ ਹੱਕੀ ਜਿਹੜੀਆਂ ਮੰਗਾਂ ਨੇ ਉਹਨਾਂ ਤੋਂ ਟਾਲਾ ਵੱਟ ਰਹੀ ਹੈ, ਪਾਸਾ ਵੱਟ ਰਹੀ ਹੈ, ਇਨਕਾਰੀ ਹੈ ਜੀ।
ਪਰ ਸਰਕਾਰ ਤਾਂ ਕਹਿੰਦੀ ਹੈ ਵੀ ਪਿਛਲੀਆਂ ਸਰਕਾਰਾਂ ਨਾਲੋਂ ਇਸ ਵਾਰ ਨੌਕਰੀਆਂ ਵੀ ਵੱਧ ਦਿੱਤੀਆਂ ਗਈਆਂ ਤੇ ਕੱਚੇ ਮੁਲਾਜ਼ਮਾਂ ਨੂੰ ਪੱਕਿਆ ਵੀ ਕੀਤਾ ਗਿਆ। ਕੀ ਇਹ ਮਸ਼ਹੂਰੀਆਂ ਹੀ ਨੇ?
ਦੇਖੋ ਜੀ, ਇਹ ਸਭ ਲੋਕ ਆਪਾਂ ਜਾਣਦੇ ਹਾਂ, ਪਰ ਨੌਕਰੀਆਂ ਦਿੱਤੀਆਂ ਗਈਆਂ ਹਨ, ਪਰ ਉਹਨਾਂ ਨੌਕਰੀਆਂ ਦੇ ਵਿੱਚ ਵੀ ਇਸ ਦਾ ਕੀ ਕਹਿ ਲਓ ਜੀ, ਹਾਥੀ ਦੇ ਦੰਦ ਖਾਣ ਦੇ ਹੋਰ ਤੇ ਵਿਖਾਣ ਦੇ ਹੋਰ ਹਨ। ਉੱਚੀ ਦੁਕਾਨ ਤੇ ਫੀਕਾ ਪਕਵਾਨ ਦੇ ਅਧੀਨ ਇਹਨਾਂ ਦਾ ਜਿਹੜਾ ਹੈ ਜ਼ਿਆਦਾ ਕੀ ਹੈ, ਫਿਲਹਾਲ ਤਾਂ ਕਹਿ ਹੀ ਸਕਦੇ ਸ਼ੋਸ਼ੇਬਾਜ਼ੀ ਜ਼ਿਆਦਾ ਹੋ ਰਹੀ ਹੈ, ਅਮਲੀ ਕੰਮ ਬਹੁਤ ਘੱਟ ਹੋ ਰਿਹਾ।
ਓਕੇ।